ਉਹ ਬੱਚਾ ਮੇਰੇ ਕਲਾਸ ਦਾ ਹੀ ਆ, ਨਰਸਰੀ ਦਾ ਬੱਚਾ, 4 ਸਾਲ ਦਾ। ਉਹਨਾਂ ਦੇ ਹਾਲਾਤ ਹੀ ਇਦਾਂ ਦੇ ਸੀ ਘਰ ਦੇ ਕਿ ਮੇਰੇ ਵੀ ਇੱਕ ਵਾਰੀ ਰੌਂਗਟੇ ਖੜੇ ਹੋ ਗਏ ਜਦੋਂ ਬੱਚੇ ਨੇ ਬੋਲਿਆ ਕਿ ਮੇਰੇ ਤਾਂ ਘਰ ਆਟਾ ਹੀ ਨਹੀਂ। ਬੜਾ ਦਿਲ ਨੂੰ ਮਹਿਸੂਸ ਹੋਇਆ। ਮੈਂ ਬੱਚਾ ਰਸੋਈ 'ਚ ਲੈ ਕੇ ਗਿਆ, ਖਾਣਾ ਵੀ ਖਵਾਇਆ, ਉਹਦੀ ਮੰਮਾ ਬੁਲਾਈ। ਮੰਮਾ ਨੇ ਉਹਦਾ ਇਹੀ ਬਿਆਨ ਸੀ ਕਿ ਅਸੀਂ ਦੋ ਘਰਾਂ ਦੇ ਆਟਾ ਮੰਗਿਆ, ਨਹੀਂ ਮਿਲਿਆ, ਅਸੀਂ ਰਾਈਸ ਬਣਾਏ, ਬੱਚੇ ਨੇ ਸਵੇਰੇ ਸਵੇਰੇ ਨਹੀਂ ਖਾਦੇ ਤੇ ਬੱਚਾ ਖਾਲੀ ਪੇਟ ਹੀ ਆ ਗਿਆ। ਉਹ ਮੰਮਾ ਨੇ ਕਿਤੇ ਮਾੜਾ ਮੋਟਾ ਕਿਹਾ ਹੋਣਾ, ਬੇਟੇ ਆਟਾ ਨਹੀਂ ਹੈਗਾ ਘਰ ਤੇ ਤੂੰ ਰਾਈਸ ਖਾ ਜਾ। ਤੇ ਉਹ ਬੱਚੇ ਨੇ, ਮੈਂ ਜਦੋਂ ਇੱਕ ਨੈਚੁਰਲੀ ਵੀਡੀਓ ਬਣਾ ਰਿਹਾ ਸੀ, ਬੱਚਾ ਬੋਲਦਾ ਬੜਾ ਅੱਛਾ ਜੀ, ਬੜਾ ਦਿਲ ਨੂੰ ਵੀ ਮੈਨੂੰ ਪਿਆਰਾ ਲੱਗਦਾ, ਤੇ ਮੈਂ ਨਾਲ ਕੈਮਰਾ ਔਨ ਕਰ ਲਿਆ। ਸਾਡੇ ਬਲਾਕ ਦੇ ਵਿੱਚ ਵੀ ਸਾਡੇ ਬੀਪੀਓ ਸਾਹਿਬ ਆ, ਉਹ ਕਹਿੰਦੇ ਆ ਵੀ ਬੱਚਿਆਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ, ਪਿਆਰ ਨਾਲ ਬੋਲਦੇ ਆ। ਤਾਂ ਮੈਂ ਉਹ ਵੀਡੀਓ ਸ਼ੇਅਰ ਕਰਨ ਲੱਗਿਆ ਸੀ। ਮੈਂ ਕਿਹਾ ਚਲੋ ਸ਼ੇਅਰ ਕਰ ਦਾਂਗੇ, ਬੱਚਾ ਬੋਲਦਾ ਬੜਾ ਵਧੀਆ, ਸਰ ਨੂੰ ਸ਼ੇਅਰ ਕਰਾਂਗੇ। ਜਸਵਿੰਦਰ ਸਰ ਆ ਗਏ ਆਪਣੇ ਬੀਪੀਓ ਸਰ। ਤਾਂ ਉਹ ਬੱਚੇ ਨੇ ਬੋਲਿਆ ਹੀ ਏਦਾਂ ਕਿ ਮੇਰੇ ਆਪਦੇ ਹੱਥ ਕੰਬ ਗਏ ਬ੍ਰਦਰ। ਤੇ ਉਹ ਮੈਂ ਉਹਨੂੰ ਚੱਕਿਆ, ਪਿਆਰ ਦਿੱਤਾ, ਮੈਂ ਉਹਨੂੰ ਰਸੋਈ ਚ ਲੈ ਕੇ ਗਿਆ, ਖਾਣਾ ਖਵਾਇਆ। ਉਹਦੀ ਮੰਮਾ ਬੁਲਾਈ, ਮੰਮਾ ਨੇ ਵੀ ਉਹਦਾ ਇਹੀ ਬਿਆਨ ਸੀ ਯਾਰ ਵੀ ਇਦਾਂ ਵੀ ਬਿਆਨ ਨਹੀਂ ਕਰ ਸਕਦਾ ਮੈਂ ਆਪਦੇ।
ਵੀਡੀਓ ਕਾਫੀ ਵਾਇਰਲ ਹੋਈ ਹੈ, ਉਸ ਤੋਂ ਬਾਅਦ ਕੋਈ ਸਮਾਜ ਸੇਵੀ ਆਏ ਨੇ?
ਹਾਂ ਬਿਲਕੁਲ ਵੀਰੇ, ਬੜੇ ਫੋਨ ਆਈ ਜਾਂਦੇ ਆ। ਲੋਕ ਜਿਵੇਂ ਜਿਵੇਂ ਐਡਰੈਸ ਲਈ ਜਾਂਦੇ ਆ ਹੌਲੀ ਹੌਲੀ। ਵੀਰੇ, ਵੀਡੀਓ ਪਾਈ ਨੂੰ ਹਜੇ ਇੱਕ ਦਿਨ ਹੀ ਹੋਇਆ, ਲੋਕ ਦਿਨੋਂ ਆਈ ਜਾਂਦੇ ਆ। ਮਹਾਰਾਜ ਕਿਰਪਾ ਕਰਨਗੇ ਸਾਰਿਆਂ ਤੇ।
ਵੀਰੇ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਹੈ ਘਰ ਦੇ, ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ, ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ, ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ, ਕਿਉਂਕਿ ਦਿਹਾੜੀ ਓਨੀ ਮਜ਼ਦੂਰੀ ਦਿਹਾੜੀਆਂ ਵੱਧਦੀਆਂ ਹੀ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਵੀਰੇ ਮੇਰੇ ਦੋ ਹੀ ਨੇ।
ਕੀ ਕਾਰਨ ਕੀ ਉਸ ਦਿਨ ਇਹਨੂੰ ਭੁੱਖੇ ਪੇਟ ਜਾਣਾ ਪਿਆ ਸਕੂਲ?
ਵੀਰੇ, ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ। ਆਂਦਾ ਸੀ, ਮੰਮਾ ਮੈਨੂੰ ਰੋਟੀ ਬਣਾ ਦੇ। ਮੈਂ ਕਿਹਾ, ਪੁੱਤ ਆਟਾ ਹੈਗਾ ਨਹੀਂ, ਆਟਾ ਆਂਢ ਗੁਆਂਢ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ, ਭੈਣ ਜੀ ਆਟਾ ਸਾਡੇ ਘਰੇ ਨਹੀਂ ਹੈਗਾ, ਸਾਡੀ ਮੰਮੀ ਗਈ ਸੀ ਆਟਾ ਲੈਣ। ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਓਦਾਂ ਹੀ ਭੇਜਣਾ ਪੈ ਗਿਆ ਬੱਚੇ ਨੂੰ, ਕਿਉਂਕਿ ਸਾਡਾ ਨਹੀਂ ਜੀ ਕਰਦਾ ਅਸੀਂ ਵੀ ਆਪਦੇ ਪੁੱਤ ਨੂੰ ਏਦਾਂ ਭੇਜੀਏ। ਸਾਡਾ ਵੀ ਕਾਲਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ। ਜੇ ਕੁਝ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ, ਟਿਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ।
ਘਰ ਚ ਕਮਾਉਣ ਵਾਲੇ ਕਿੰਨੇ ਜੀ ਨੇ?
ਦੋ ਹੀ ਕਮਾਉਣ ਵਾਲੇ, ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ, ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀਆਂ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ, ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ, ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਵੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ। ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਫੜਾਉਣਾ ਸਾਨੂੰ ਪੈਂਦਾ ਸੀ। ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇਹਦੀਆਂ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ। ਦਵਾਈ ਇਹਦੀ ਚੱਲਦੀ ਰਹੀ ਫਾਜ਼ਿਲਕੇ, ਜਲਾਲਾਬਾਦ, ਫਾਜ਼ਿਲਕੇ ਦਿੱਲੀ ਵਾਲੇ ਡਾਕਟਰ ਕੋਲੋਂ।
ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂ ਨਾਗਾ ਪੈ ਜਾਂਦੇ ਸੀ, ਕਿਉਂਕਿ ਪੈਸਿਆਂ ਦੇ ਕਾਰਨ ਵੀ ਨਹੀਂ ਪੈਸੇ ਹੈਗੇ ਸੀ, ਦਵਾਈ ਵੀ ਨਹੀਂ ਲਿਆਂਦੀ ਜਾਂਦੀ ਸੀ।
ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ, ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੇ ਕੋਈ ਬਾਂਹ ਫੜੀ ਹੈ?
ਵੀਰ, ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ, ਕੋਈ ਵੀਰ ਆਂਦੇ ਸੀ ਅਸੀਂ ਆਵਾਂਗੇ, ਜ਼ਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਜੋਗੇ ਹੋਏ। ਤੇ ਹਾਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਹਾਂਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਵੀ ਜਿੰਨੇ ਜੋਗੇ ਹੈਗੇ ਭੈਣ ਜੀ ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ।